ਜਲੰਧਰ ਹੁਸ਼ਿਆਰਪੁਰ ਹਾਈਵੇ ਤੇ ਮਡਿਆਲਾ ਵਿਖੇ ਇੱਕ ਐਲਪੀਜੀ ਗੈਸ ਟੈਂਕਰ ਪਲਟਣ ਨਾਲ ਲੱਗੀ ਭਿਆਨਕ ਅਗ। ਅਗ ਐਨੀ ਭਿਆਨਕ ਸੀ ਕਿ ਜਿਸਨੇ ਆਸ-ਪਾਸ ਦੇ ਲੋਕਾਂ ਦੇ ਘਰਾਂ ਨੂੰ ਅਤੇ ਲੋਕਾਂ ਨੂੰ ਆਪਣੀ ਚਪੇਟ ਵਿੱਚ ਲਿਆ ਜਿਸ ਨਾਲ ਲੋਕਾਂ ਦਾ ਹੋਇਆ ਭਾਰੀ ਨੁਕਸਾਨ। ਆਓ ਵੇਖਦੇ ਹਾਂ ਕੀ ਹੈ ਪੂਰੀ ਖਬਰ। ਕੁਝ ਮੌਕੇ ਤੇ ਪਹੁੰਚੇ ਹੋ ਕੀ ਸਥਿਤੀ ਹੈ ਜੀ ਹੁਣ ਜੀ ਹਾਲਾਤ ਇਹੋ ਦੇ ਕਿ ਕਿ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ ਬੜਾ ਦੁਖਦਾਇਕ ਬੜਾ ਦਰਦਨਾਕ ਹਾਦਸਾ ਵਾਪਰ ਰਹੀ ਹੈਗੀ ਤੇ ਉਜੜਦੇ ਤੇ ਸਾਰੀ ਟੀਮਾਂ ਪਹੁੰਚੀ ਨਸੀ ਕੁ ਵੀ ਪਹੁੰਚੇ ਤੇ ਜਿੱਥੇ ਤੇ ਸਾਨੂੰ ਲੱਗਦਾ ਕਿ ਲੋਕ ਅਜ ਅੰਦਰ ਹੈਸ਼ ਵਿੱਚ ਆ ਗਿਆ ਅਸੀਂ ਟਰਾਂਸਫਰ ਕਰ ਰਹੇ ਹਾਂ ਸਿਓ ਹਸਪੀਟਲ ਸਿਓ ਹਸਪੀਟਲ ਇੱਕਾਸੀ ਅਸੀਂ ਕਰਦੇ ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਖੋ ਗਿਆ ਨੇ ਪਰ ਇਹ ਹੈ ਕਿ ਇੱਕ ਟੈਂਕਰ ਤੇ ਵਜਾ ਨਾਲ ਇਹਦੇ ਜੋ ਕਹਦੇ ਲੋਕੀ ਮੋੜਨ ਲੱਗੀ ਕੋ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸ ਹੋਇਆ ਬਹੁਤ ਵੱਡਾ ਬਲਾਸ ਹੋਇਆ ਉਹ ਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਕਿੱਥੇ ਵੀ ਹੈ ਸੀ ਜਿੱਥੇ ਵੀ ਉਥੇ ਅੱਗ ਫੈਲ ਗਈ ਹੈਗੀ ਆ ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸਿਬਲ ਅਸੀਂ ਆਪਣੇ ਉਨੋਂ ਅਸੀਂ ਆਪ ਕਰ ਰਹੇ ਹੈਗੇ ਆ ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ ਜਿਹੜੇ ਲੋਕ ਇਥੇ ਆਲੇ ਦੁਲੇ ਰਹਿੰਦੇ ਸੀ ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੇ 3-3-4-4 ਕਿਲੋਮੀਟਰ ਪਿੱਛੇ ਚੱਲ ਗਏ ਨੇ ਏਰੀਆ ਚੱਲ ਗਏ ਨੇ ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸਦੇ ਹਾਂ ਇਸਦੇ ਹ निश्चिंत तो हॉस्पिटल भी जाके देखते पहुंचे लोग जो इंजर्ड हो चुके कुछ पता चला है नहीं, अभी मैं कुछ नहीं हों करो पानी क्योंकि ਨਾ ਹੋ ਗਿਆ ਬਸ 100 ਰੁਪਏ ਬਾਕੀ ਦਾ ਸਾਰੇ ਪਾਸੇ ਬੋਲੀ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਵੀ ਉਹ ਵੀ ਕਰਾਂਗੇ ਅਸੀਂ ਲੋਕਾਂ ਲਈ ਖੜੇ ਆ ਲੋਕਾਂ ਲਈ ਆਪਾਂ ਕਰਾਂਗੇ ਜੋ ਪਿੰਡ ਦੇ ਲੋਕ ਹੈ ਜਿਹੜੇ ਸੁੱਖਾ ਨਾਮ ਦਾ ਦਿੱਕਤੀ ਰਹਿੰਦਾ ਇਲੀਗਲ ਜਿਹੜਾ ਟੈਂਕਰ ਉਸੇ ਜਾ ਰਿਹਾ ਹਾਂ ਪੂਰੀ ਮੈਂ ਕਹਾਂਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ ਕਿਉਂਕਿ ਜੜੀ ਇਹ ਜਾਨਣਾ ਹੈਗੇ ਬੜੀ ਕੀਮਤੀ ਹੁੰਦੀ ਹੈਗੀ ਆ ਬੋਲੇ ਕਿ ਕੀਮਤ ਨਹੀਂ ਲਗਾ ਸਕਦੇ ਜਿਹਦੇ ਪਿੱਛੇ ਜਿਹੜੇ ਬੰਦੇ ਦੀ ਜਿਹੜੇ ਸ਼ਖਸੀ ਵੀ ਕੋਈ ਗਲਤੀ ਹੋਈ ਉਹਨੂੰ ਬਖਸ਼ ਨਹੀਂ ਜਾਊਗਾ